ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਜਿਹੜੀਆਂ ਖੀਨ ਖਾਬ ਦੇ ਫੈਬਰਿਕ ਨਾਲ ਕਾਫੀ ਆਉਣਗੀਆਂ, ਇਸ ਲਈ ਵੀਡੀਓ ਨੂੰ ਲਾਸਟ ਤੱਕ ਦੇਖਿਓ ਕਿਉਂਕਿ ਕਲੈਕਸ਼ਨਾਂ ਬਹੁਤ ਪਿਆਰੀਆਂ ਤੇ ਸੋਹਣੀਆਂ ਨੇ। ਇਹ ਸੂਟ ਪਹਿਲਾਂ ਵੀ ਆਏ ਸੀ, ਪਰ ਇਹ ਹੈ ਕਿ ਡਿਮਾਂਡ ਤੇ ਉਹ ਨਵੇਂ ਫਿਰ ਤੋਂ ਆ ਗਏ ਨੇ ਕਿਉਂਕਿ ਇਹਨਾਂ ਦੀ ਡਿਮਾਂਡ ਬਹੁਤ ਆ ਰਹੀ ਸੀ। ਸਾਰੀਆਂ ਭੈਣਾਂ ਇਹਨਾਂ ਸੂਟਾਂ ਦੀ ਡਿਮਾਂਡ ਕਰ ਰਹੀਆਂ ਸੀ। ਖੀਨ ਖਾਬ ਅੱਜ ਕੱਲ੍ਹ ਬਹੁਤ ਟ੍ਰੈਂਡ ਕਰ ਰਿਹਾ, ਸਪੈਸ਼ਲ ਉਸੇ ਦੇ ਕਰਕੇ ਖੀਨ ਖਾਬ ਦੇ ਸਪੈਸ਼ਲ ਸੂਟ ਲੈ ਕੇ ਆਏ ਆ। ਰੇਟ ਜਿਹੜੇ ਆ ਸਭ ਦੇ ਵੱਖਰੇ ਵੱਖਰੇ ਨੇ, ਉਹ ਜਾਣਨਾ ਹੈ ਤਾਂ ਨੰਬਰ six two three nine two four five seven five zero ਦਿੱਤਾ, ਇਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ, ਰੰਗ ਸਾਰੇ ਅਵੇਲੇਬਲ ਨੇ, ਡਿਜ਼ਾਈਨ ਪੈਟਰਨ ਜੋ ਵੀ ਐਡ ਕੀਤੇ ਨੇ ਸਾਰੇ ਅਵੇਲੇਬਲ ਨੇ। ਇਹ ਬਾਰਾਂ ਸੌ ਦੇ ਵਿੱਚ ਤਿੰਨ ਸੂਟਾਂ ਵਾਲੀ ਆਫਰ ਹੈ। ਕੈਮਰਿਕ ਕਾਟਨ ਦੀ ਸ਼ਰਟ ਆਏਗੀ, ਕੈਮਰਿਕ ਕਾਟਨ ਦਾ ਬਾਟਮ ਆਏਗਾ, ਦੁਪੱਟਾ ਨਹੀਂ ਹੈ ਨਾਲ, ਟੌਪ ਐਂਡ ਬਾਟਮ the collection ਹੈ। ਰੰਗ ਇਹਦੇ ਵਿੱਚ ਤੀਹ ਤੋਂ ਪੈਂਤੀ ਹੈਗੇ ਨੇ, ਸਾਰੇ ਕਲਰ ਅਵੇਲੇਬਲ ਨੇ। ਇਹਨਾਂ ਦੇ ਵਿੱਚ ਜਿਹੜੇ ਜਿਹੜੇ ਰੰਗ ਹੈਗੇ ਨੇ ਇੱਥੇ ਮੈਂ ਐਡ ਕਰ ਦਿੱਤੇ ਨੇ। ਬਾਟਮ ਜਿਹੜਾ ਇਹਨਾਂ ਦਾ ਪਲੇਨ ਆਏਗਾ, ਸ਼ਰਟ ਪ੍ਰਿੰਟਡ ਆਏਗੀ ਡਿਜੀਟਲ ਪ੍ਰਿੰਟ ਨਾਲ। ਬਾਟਮ ਜਿਹੜਾ ਹੈ ਉਹ ਆਏਗਾ ਕਾਟਨ ਦਾ, ਸ਼ਰਟ ਆਏਗੀ ਕੈਮਰਿਕ ਕਾਟਨ ਦੇ ਵਿੱਚ। ਰੰਗਾਂ ਦੀ ਇਹਦੇ ਵਿੱਚ ਕੋਈ ਕਮੀ ਨਹੀਂ ਹੈ, ਰੰਗ ਸਾਰੇ ਇੱਕ ਤੋਂ ਇੱਕ ਨੇ, ਅਵੇਲੇਬਲ ਨੇ ਸਾਰੇ ਹੀ ਰੰਗ। ਬਾਕੀ ਤੁਸੀਂ ਅਗਰ ਸੂਟ ਬਾਈ ਕਰਨਾ ਚਾਹੁੰਦੇ ਹੋ ਜਾਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਨੰਬਰ ਮੈਂ ਤੁਹਾਨੂੰ six two three nine two four five seven five zero add ਕੀਤਾ ਹੋਇਆ ਹੈ। ਬਾਕੀ ਸਟੇਟਸ ਵੇਖਣਾ ਹੈ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋਅ ਹੋ ਜਾਇਆ ਕਰਨਗੇ। ਅਤੇ ਜੇਕਰ ਤੁਸੀਂ ਸੂਟ ਸੇਲ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਉੱਥੇ ਮੈਂ ਤੁਹਾਨੂੰ ਆਪਣੇ ਜਿਹੜਾ ਰੀਸੈਲਰਸ ਦਾ ਗਰੁੱਪ ਹੈ ਉਹਦੇ ਵਿੱਚ ਐਡ ਕਰ ਲਵਾਂਗੀ, ਜਿੱਥੇ ਤੁਹਾਨੂੰ ਡੇਲੀ ਦੀਆਂ ਜਿਹੜੀਆਂ ਸੂਟਾਂ ਦੀਆਂ ਅਪਡੇਟਸ ਨੇ ਉਹ ਆ ਜਾਇਆ ਕਰਨਗੀਆਂ। ਇਹਨਾਂ ਵਿੱਚ ਰੰਗ ਜਿਹੜੇ ਜਿਹੜੇ ਹੈਗੇ ਨੇ, ਇਹ ਸੂਟ ਜਿਹੜੇ ਨੇ ਸਭ ਤੋਂ ਸਸਤੇ ਸੂਟਾਂ ਵਿੱਚ ਆਉਂਦੇ ਨੇ ਜੀ। ਇਹਨਾਂ ਨੂੰ ਸਾਰੇ ਬਹੁਤ ਪਸੰਦ ਕਰਦੇ ਨੇ ਕਿਉਂਕਿ ਸਿਰਫ ਤੇ ਸਿਰਫ ਪੰਜ ਸੌ ਵੀਹ ਰੁਪਿਆਂ ਦੇ ਵਿੱਚ ਤੁਹਾਨੂੰ ਇਹ ਜਿਹੜਾ ਸੂਟ ਹੈ ਮਿਲ ਜਾਏਗਾ। ਫ੍ਰੀ ਸ਼ਿਪਿੰਗ ਚਾਰਜਸ ਹੈ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਪੰਜ ਸੌ ਵੀਹ ਰੁਪਿਆਂ ਦੇ ਵਿੱਚ ਆਲ ਓਵਰ ਇੰਡੀਆ ਇਹ ਸੂਟ ਪਹੁੰਚੇਗਾ। ਬਾਕੀ ਇਹਨਾਂ ਜਿਹੜਾ ਫੈਬਰਿਕ ਹੈ ਉਹ ਕਾਟਨ ਦਾ ਆਏਗਾ, ਸ਼ਰਟ ਕਾਟਨ ਦੀ ਹੈ, ਬਾਟਮ ਕਾਟਨ ਦਾ ਅਤੇ ਜਿਹੜਾ ਦੁਪੱਟਾ ਹੈ ਨਾਲ ਉਹ ਵੀ ਕਾਟਨ ਦਾ ਆਏਗਾ। ਢਾਈ ਮੀਟਰ ਸ਼ਰਟ ਦੀ ਲੈਂਥ ਹੈ, ਢਾਈ ਮੀਟਰ ਬਾਟਮ ਦੀ ਅਤੇ ਢਾਈ ਮੀਟਰ ਦਾ ਦੁਪੱਟਾ ਆਏਗਾ। ਜਿਹੜੀਆਂ ਸਪੈਸ਼ਲ ਕਾਟਨ ਦੀਆਂ ਕਲੈਕਸ਼ਨਾਂ ਨੇ, ਗਰਮੀਆਂ ਲਈ ਸਪੈਸ਼ਲ ਸੂਟ ਨੇ। ਰੰਗ ਜਿਹੜੇ ਨੇ ਇਹਨਾਂ ਵਿੱਚ ਕੋਈ ਕਮੀ ਨਹੀਂ ਹੁੰਦੀ, ਰੰਗ ਹਮੇਸ਼ਾ ਇਹਦੇ ਵਿੱਚ ਸੌ ਡੇਢ ਸੌ ਤੋਂ ਜ਼ਿਆਦਾ ਅਪਡੇਟ ਹੁੰਦੇ ਨੇ। ਸਾਰੇ ਕਲਰ ਜਿਹੜੇ ਨੇ ਬੜੇ ਪਿਆਰੇ ਨੇ ਅਤੇ ਸਾਰਿਆਂ ਦੀ ਏਜ ਗਰੁੱਪ ਨੂੰ ਸਾਹਮਣੇ ਰੱਖ ਕੇ ਜਿਹੜੇ ਇਹਨਾਂ ਵਿੱਚ ਸੂਟ ਜਿਹੜੇ ਨੇ ਐਡ ਕੀਤੇ ਗਏ ਨੇ। ਬਾਕੀ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਸ਼ਿਪਿੰਗ ਚਾਰਜਸ ਜਿਹੜੇ ਸਾਰੇ ਸੂਟਾਂ 'ਤੇ ਫ੍ਰੀ ਨੇ, ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗੇਗਾ, ਜਿਹੜਾ ਰੇਟ ਇੱਥੇ ਦੱਸ ਰਹੀ ਹਾਂ ਉਹੀ ਲੱਗੇਗਾ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.